ਬਾਹਰਲੇ ਮੁਲਕਾਂ ਤੋਂ ਪਰਤੇ ਬਜ਼ੁਰਗਾਂ ਦੀ ਦਾਸਤਾਨ। ਦੋਸਤੋ, ਅੱਜ ਕੱਲ੍ਹ ਵਿਰਲੇ ਹੀ ਪੰਜਾਬ ਐਸੇ ਹੋਣਗੇ ਜਿਨ੍ਹਾਂ ਦਾ ਕੋਈ ਜੀਅ ਬਾਹਰਲੇ ਮੁਲਕ ਨਹੀਂ ਗਿਆ। ਬਹੁਤੇ ਜਾਣਿਆਂ ਦੀ ਤਿਆਰੀ ਜਿਹੜੀ ਕਰ ਰਹੇ ਹਨ। ਵੱਡੇ ਛੋਟੇ ਸ਼ਹਿਰਾਂ ਦੇ ਵਿੱਚ ਵੀਜ਼ੇ ਅਤੇ ਆਈਲੈਟਸ ਵਾਲੀਆਂ ਹੱਟੀਆਂ ਲੋਕਾਂ ਨੂੰ ਵੱਡੇ ਸੁਪਨੇ ਦਿਖਾ ਕੇ ਆਪਣੇ ਵੱਲ ਖਿੱਚ ਰਹੀਆਂ ਹਨ। ਇੰਡੀਆ ਦੇ ਵਿੱਚ ਇਹ ਸਭ ਤੋਂ ਵਧੀਆ ਰੋਜ਼ਗਾਰ ਹੈ। ਇਹਨਾਂ ਹੱਟੀਆਂ ਦੇ ਮਾਲਿਕ ਸ਼ਾਹੀ ਜੀਵਨ ਜਿਹੜਾ ਕਿ ਬਤੀਤ ਕਰ ਰਹੇ ਹਨ ਅਤੇ ਮਹਿੰਗੀਆਂ ਗੱਡੀਆਂ ਦੇ ਵਿੱਚ ਘੁੰਮਦੇ ਹਨ। ਅਸੀਂ ਤਾਂ ਆਪਣੀਆਂ ਜ਼ਮੀਨਾਂ ਵੇਚ ਕੇ ਥੱਬੇ ਭਰ ਨੋਟਾਂ ਦੇ ਦਿੰਦੇ ਹਾਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੜ੍ਹਾਈ ਦੇ ਬਹਾਨੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਨੌਜਵਾਨ ਸਖਤ ਮਿਹਨਤ ਤੋਂ ਬਾਅਦ ਸੈੱਟ ਹੋ ਜਾਂਦੇ ਹਨ, ਪਰ ਫਿਰ ਵੀ ਕਿਸ਼ਤਾਂ ਤੇ ਖਰੀਦੀਆਂ ਘਰ, ਕਾਰਾਂ ਦਾ ਭੁਗਤਾਨ ਕਰਦੇ ਜੀਵਨ ਜਿਹੜਾ ਕਿ ਬਤੀਤ ਕਰਦੇ ਹਨ। ਕੁਝ ਕੁ ਤਾਂ ਸਮਝਦਾਰ ਜਵਾਕ 5-4 ਸਾਲਾਂ ਬਾਅਦ ਘਰੇ ਵੀ ਚਾਰ ਛਿੱਲੜ ਭੇਜਣੇ ਸ਼ੁਰੂ ਕਰ ਦਿੰਦੇ ਹਨ ਜਾਂ 5-4 ਸਾਲਾਂ ਤੋਂ ਸੁੱਖ ਦੁੱਖ ਤੇ ਘਰੇ ਗੇੜਾ ਮਾਰਦੇ ਹਨ ਅਤੇ ਆਪਣੀ ਕਮਾਈ ਖਰਚ ਕਰਕੇ ਮੁੜ ਜਾਂਦੇ ਹਨ। ਫਿਰ ਮੇਰੇ ਵਰਗੇ ਬਜ਼ੁਰਗਾਂ ਦੇ ਵੀ ਜਹਾਜ਼ਾਂ ਦੇ ਝੂਟੇ ਲੈਣ ਅਤੇ ਬਾਹਰਲੇ ਮੁਲਕਾਂ ਦੇ ਵਿੱਚ ਘੁੰਮਣ ਦਾ ਕੀੜਾ ਡੰਗ ਮਾਰਨ ਲੱਗਦਾ ਹੈ। ਜਵਾਕਾਂ ਨੂੰ ਜੱਫੀਆਂ ਪਾਉਣ, ਪੋਤੇ ਪੋਤੀਆਂ ਨੂੰ ਮਿਲਣ ਦੇ ਲਾਲਚ ਦੇ ਵਿੱਚ ਬੁਢਾਪੇ ਵਿੱਚ ਉਹ ਵੀ ਪਾਸਪੋਰਟ ਦੇ ਦਫ਼ਤਰਾਂ ਦੇ ਵਿੱਚ ਧੱਕੇ ਧੁੱਕੇ ਖਾ ਕੇ 3 ਮਹੀਨਿਆਂ ਲਈ ਜਹਾਜ਼ ਚੜ੍ਹ ਜਾਂਦੇ ਹਨ। ਬਾਹਰਲੇ ਮੁਲਕਾਂ ਦੇ ਸੁਪਨੇ ਬਜ਼ੁਰਗਾਂ ਦੇ ਲਈ ਬੋਝ ਬਣ ਜਾਂਦੇ ਹਨ। ਉੱਥੇ ਉਹਨਾਂ ਨੂੰ ਕੋਈ ਜਿਹੜਾ ਢੰਗ ਦਾ ਸਾਥ ਨਹੀਂ ਮਿਲਦਾ। ਉਹ ਕੋਈ ਰਿਕਸ਼ਾ, ਆਟੋ ਲੈ ਕੇ ਘਰੋਂ ਤੋਂ ਬਾਹਰ ਘੁੰਮਣ ਨਹੀਂ ਜਾ ਸਕਦੇ। ਇਕੱਲੇ ਹੀ ਘਰਾਂ ਦੀਆਂ ਕੰਧਾਂ ਦੇ ਵਿੱਚ ਕੈਦ ਹੋ ਕੇ ਰਹਿ ਜਾਂਦੇ ਹਨ। ਉਹ ਪਾਰਕਾਂ ਜੋਗੇ ਹੀ ਰਹਿ ਜਾਂਦੇ ਹਨ ਜਾਂ ਨੇੜਲੇ ਗੁਰਦੁਆਰੇ ਉਹਨਾਂ ਦਾ ਜਿਹੜਾ ਕਿ ਸਹਾਰਾ ਬਣਦੇ ਹਨ। ਉਡੀਕਦਿਆਂ ਨੂੰ ਜਿਹੜਾ ਮਸਾਂ ਹੀ ਵੀਕਐਂਡ ਆਉਂਦਾ ਹੈ। ਫਿਰ ਜਵਾਕ ਬੁੱਢਾ ਬੁੜੀ ਨੂੰ ਸਵਰ ਜਿਹੜੇ ਪੁੱਤਰ ਵਾਂਗੂ ਮਾਡਰਨ ਵਰਗੀਆਂ ਕਾਰਾਂ ਦੇ ਵਿੱਚ ਬਿਠਾ ਕੇ ਗੇੜੀ ਲਵਾਉਂਦੇ ਹਨ। ਅੱਕੇ ਹੋਏ ਬਜ਼ੁਰਗ ਉਂਗਲਾਂ ਤੇ ਦਿਨ ਗਿਣਨ ਲੱਗਦੇ ਹਨ ਤੇ ਵਾਪਸੀ ਨੂੰ ਕਾਹਲ ਕਰਦੇ ਹਨ। ਘਰਾਂ ਵਿੱਚੋਂ ਲੱਗਦੀ ਮੇਰੀ ਸਹੇਲੀ, ਜਿਹੜੀ ਉੱਥੇ 6 ਮਹੀਨੇ ਲਾ ਕੇ ਆਈ ਹੈ, ਨੇ ਦੱਸਿਆ ਕਿ ਮੇਰਾ ਦਿਨ ਤਾਂ ਰਸੋਈ ਵਿੱਚ ਨਿਕਲ ਜਾਂਦਾ ਸੀ ਤੇ ਇਹ ਪਤੀ ਸਾਹਿਬ ਘਰ ਵਿੱਚ ਕੈਦ ਹੋ ਕੇ ਰਹਿ ਗਏ ਸਨ। ਬਜ਼ੁਰਗ 3 ਮਹੀਨਿਆਂ ਦੀ ਮਿੱਠੀ ਜੇਲ੍ਹ ਤਾਂ ਕੱਟ ਆਉਂਦੇ ਹਨ, ਇਸ ਤੋਂ ਵੱਧ ਨਹੀਂ। ਜਾਂ ਫਿਰ ਸਰੀਰ ਫਿੱਟ ਹੋਵੇ, ਬੇਰੀਆਂ ਤੋਂ ਬੇਰ ਤੋੜਨ ਦੀ ਹਿੰਮਤ ਹੋਵੇ, ਖੁਦ ਗੱਡੀ ਚਲਾਉਣੀ ਆਉਂਦੀ ਹੋਵੇ, ਉੱਥੇ ਕੰਮ ਕਰਨ ਵਾਲਿਆਂ ਦੀ ਹੀ ਕਦਰ ਹੁੰਦੀ ਹੈ। ਮੇਰੇ ਵਰਗੇ ਵਿਹਲੇ ਫੇਸਬੁੱਕਾਂ ਨੂੰ ਤਾਂ ਘਰ ਅਤੇ ਬਾਹਰਲੀਆਂ ਅੱਖਾਂ ਘੂਰਦੀਆਂ ਰਹਿੰਦੀਆਂ ਹਨ। ਜਨਾਨੀਆਂ ਦੇ ਹੱਡ ਗੋਡੇ ਚੱਲਦੇ ਹੋਣ ਅਤੇ ਰਸੋਈ ਸਾਂਭਣ ਦੀ ਹਿੰਮਤ ਹੋਵੇ, ਫਿਰ ਦਿਨ ਲੰਘਦਿਆਂ ਦਾ ਪਤਾ ਹੀ ਨਹੀਂ ਲੱਗਦਾ, ਪਰ ਆਪਣੇ ਵਤਨ ਦੀ ਤੇ ਪਿੰਡ ਦੀ ਯਾਦ ਤਾਂ ਸਤਾਉਂਦੀ ਹੈ।